ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਦਾ ਸਤਿਕਾਰ। ਅੱਜ ਭਗਤ ਧੰਨਾ ਜੀ ਦਾ ਵੀ ਜਨਮ ਦਿਨ ਆ। ਭਗਤ ਧੰਨਾ ਜੀ ਭਗਤ ਹੋਏ ਨੇ। ਉਹਨਾਂ ਨੇ ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਦੇ ਤਿਨ ਕੇ ਕਾਜ ਸਵਾਰਤਾ। ਉਹ ਕਹਿੰਦੇ, ਮੈਂ ਆਰਤੀ ਨਹੀਂ ਕਰਨੀ, ਮੈਂ ਆਰਤਾ ਕਰਨਾ। ਜਿੱਥੇ ਉਹਨਾਂ ਨੂੰ ਰੱਬ ਦੇ ਦਰਸ਼ਨ ਹੋਏ, ਉਹ ਜਗ੍ਹਾ ਹੈ ਜਿਹੜੀ ਰਾਜਸਥਾਨ ਵਿੱਚ ਧੂੰਆਂ ਕਲਾਂ, ਉੱਥੇ ਹੀ ਰੱਬ ਨੇ ਭਗਤ ਧੰਨਾ ਜੀ ਦੀਆਂ ਗਊਆਂ ਚਾਰੀਆਂ। ਭਗਤ ਧੰਨਾ ਜੀ ਨੂੰ ਤਰਲੋਚਨ ਭਗਤ ਜੀ ਨੇ ਇੱਕ ਠਾਕਰ ਦੇਤਾ ਸੀ ਕਿ ਇਹਦੀ ਪੂਜਾ ਕਰ, ਤੇ ਭਗਤ ਧੰਨਾ ਜੀ ਹਠ ਦੇ ਪੱਕੇ ਸੀ ਤੇ ਉਹਦੇ ਕੋਲ ਪੂਜਾ ਕਰਨ ਵੇਲੇ ਭੋਜਨ ਲੈ ਕੇ ਬੈਠ ਗਏ ਕਿ ਜੇ ਤੂੰ ਛਕੇਗਾ ਤਾਂ ਮੈਂ ਛਕਣਾ। ਚਲੋ, ਇਤਿਹਾਸਕਾਰ ਲਿਖਦੇ ਨੇ ਵੀ ਕਈ ਦਿਨ ਇਦਾਂ ਬੈਠੇ ਰਹੇ ਤੇ ਅਖੀਰ ਨੂੰ ਰੱਬ ਨੇ ਉਹਨਾਂ ਨੂੰ ਦਰਸ਼ਨ ਦਿੱਤੇ, ਭੋਜਨ ਛਕਿਆ ਤੇ ਫਿਰ ਉਹਨੂੰ ਰੱਬ ਨੂੰ ਕਹਿੰਦੇ, ਮੈਂ ਕੰਮ ਕਾਰ ਵਾਲਾ ਬੰਦਾ, ਮੇਰੇ ਨਾਲ ਕੰਮ ਵੀ ਕਰਾਉਣਾ। ਤੇ ਉਸ ਧੂੰਆਂ ਕਲਾਂ ਵਿਖੇ ਰੱਬ ਨੇ ਉਹਨਾਂ ਦੀਆਂ ਗਊਆਂ